ਸਵਾਗਤ ਹੈ ਜੀ ਤੁਹਾਡਾ ਸਾਡੇ channel ਤੇ। ਵੀਡੀਓ ਨੂੰ ਲਾਈਕ ਕਰੋ ਤੇ ਇਸ ਲਾਲ ਰੰਗ ਦੇ ਬਟਨ ਤੇ ਕਲਿੱਕ ਕਰਕੇ ਸਬਸਕ੍ਰਾਈਬ ਕਰ ਲਓ ਸਾਡੇ channel ਨੂੰ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਕਿ ਇਦਾਂ ਦੀਆਂ ਵਧੀਆ ਵਧੀਆ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।
ਹਾਂ ਬਈ ਦੋਸਤੋ, ਇੱਕ ਸਟੋਰੀ ਪਾਉਣ ਲੱਗਿਆ। ਇੱਕ ਮੰਦਿਰ ਦੇ ਵਿੱਚ ਵਿਦਮਾਨ ਪੰਡਤ ਤੇ ਕਥਾਵਾਚਕ, ਬਾਕੀ ਜਨਤਾ ਸੁਣਨ ਵਾਲੀ, ਬਹੁਤ ਇਕੱਠ ਹੋ ਜਾਂਦਾ ਸੀ। ਉਸ ਮੰਦਿਰ ਦੇ ਵਿੱਚ ਇੱਕ ਕੁੱਤੇ ਦੇ ਰੂਪ ਚ ਆਉਂਦਾ ਸੀ। ਪਹਿਲਾਂ ਆ ਕੇ ਨਮਸਕਾਰ ਕਰਕੇ, ਹੱਥ ਬੰਨ੍ਹ ਕੇ, ਐ ਤਾਂ ਦੋ ਪੈਰਾਂ ਤੇ ਖੜ ਕੇ ਸਾਰਿਆਂ ਨੂੰ ਫਤਿਹ ਬੁਲਾਉਣੀ ਉਹਨੇ ਕੁੱਤੇ ਨੇ, ਨਾਲੇ ਮੰਦਿਰ ਨੂੰ ਮੱਥਾ ਟੇਕਣਾ, ਫੇਰ ਉਹ ਵਿਚਾਰਾਂ ਸੁਣਨੀਆਂ ਉਹਨਾਂ ਦੀਆਂ। ਜਦੋਂ ਸਾਰੀ ਸੰਗਤ ਨੇ ਜਾਣਾ ਜਾਣੀ ਉਦੋਂ ਉੱਠ ਕੇ ਜਾਣਾ। ਇਹ ਜਿਹੜੇ ਪੰਡਤ ਲੋਕ ਵਿੱਚ ਬਹਿੰਦੇ ਤੇ ਉੱਥੇ ਆ ਕੇ ਜਾਣੀ ਬੜੀ ਵਿਚਾਰ ਕਰਿਆ ਕਰਨ ਵੀ ਹਾਏ ਕੁੱਤਾ ਇਹ ਸਤਿਕਾਰ ਬੜਾ ਕਰਦਾ, ਆ ਕੇ ਮੱਥਾ ਮੰਦਰ ਨੂੰ ਟੇਕਦਾ, ਸਾਰੀ ਜਨਤਾ ਜਿੰਨੀ ਬੈਠੀ ਆ ਉਹਨੂੰ ਨਮਸਕਾਰ ਕਰਦਾ, ਵੀ ਇਹ ਕਾਰਨ ਕੀ ਹੈ, ਇਹਨੂੰ ਪੁੱਛੀਏ ਵੀ ਕੌਣ ਹੈ। ਕਈ ਦਿਨ ਵਿਚਾਰਾਂ ਚੱਲਦੀਆਂ ਰਹੀਆਂ, ਸੋਚਦੇ ਰਹੇ। ਇੱਕ ਦਿਨ ਉਹਨੂੰ ਪੁੱਛਿਆ ਉਹਨਾਂ ਨੇ ਵੀ ਤੂੰ ਕੁੱਤਾ ਵੀ ਸੁਣਨ ਆਉਣਾ, ਵੀ ਕੀ ਗੱਲ ਹੈ, ਕੀ ਵਿਚਾਰ ਹੈ ਤੇਰੇ ਮਨ ਦੇ ਵਿੱਚ, ਕਿਵੇਂ ਆਉਣਾ ਤੂੰ? ਵੀ ਅਸੀਂ ਸਾਰੇ ਸ਼ੱਕ ਕਰਦੇ ਹਾਂ ਇਸ ਗੱਲ ਤੇ ਵੀ ਇਹ ਕੁੱਤਾ ਕਿਵੇਂ ਆਉਂਦਾ, ਵੀ ਤੂੰ ਆਉਂਦਾ ਕਥਾ ਸੁਣਨ ਆਉਣਾ, ਕੀ ਪ੍ਰੋਗਰਾਮ ਹੈ ਤੇਰਾ, ਤੂੰ ਹੈ ਕੌਣ? ਉਹ ਕਹਿੰਦਾ ਹਾਂ ਤਾਂ ਮੈਂ ਕੁੱਤਾ ਹੀ, ਪਰ ਮੈਂ ਇੱਥੋਂ ਇੱਕ ਆਸ ਕਰਦਾ ਵੀ ਮੰਦਿਰ ਦੇ ਵਿੱਚੋਂ ਜੇ ਮੈਨੂੰ ਮਿਲ ਜੇ, ਮੈਂ ਕਿਸੇ ਪੰਡਤ ਲੋਕ ਦੀ ਕੁੜੀ ਦਾ ਸਾਕ ਲਿਜਾਣਾ ਚਾਹੁੰਦਾ, ਵੀ ਕਰ ਦੂ ਮੈਨੂੰ ਕੋਈ, ਇਸ ਝਾਕ ਤੇ ਆਉਣਾ ਮੈਂ, ਊਂ ਨਹੀਂ ਆਉਂਦਾ। ਵੀ ਇਹਨਾਂ ਜਗ੍ਹਾ ਤੋਂ ਮਿਲਦਾ ਸਭ ਕੁਝ ਮੰਗਿਆ ਵਾ। ਬੜੇ ਹੈਰਾਨ ਹੋਏ ਉਹਦੀ ਗੱਲ ਸੁਣ ਕੇ। ਉਹ ਕਹਿੰਦੇ ਤੂੰ ਐਂ ਦੱਸ ਵੀ ਪੰਡਤ ਲੋਕ ਆ ਅਸੀਂ, ਅਸੀਂ ਬੰਦੇ ਆਂ, ਤੂੰ ਕੁੱਤਾ ਹੈ, ਕੁੱਤੇ ਨੂੰ ਤਾਂ ਕੋਈ ਆਹ ਤਾਂ ਨਵਾਂ ਕੰਮ ਹੈ ਵੀ ਕੁੱਤੇ ਨੂੰ ਸਾਕ ਕੌਣ ਕਰ ਦੂ, ਇਹੋ ਜਿਹਾ ਬੰਦਾ ਤੈਨੂੰ ਕਿਹੜਾ ਟੱਕਰ ਦੂ ਵੀ ਜਿਹੜਾ ਕੁੱਤੇ ਨੂੰ ਸਾਕ ਕਰ ਦੂ, ਇਹ ਤਾਂ ਬੜਾ ਮੁਸ਼ਕਲ ਹੈ ਕੰਮ।
ਉੱਥੇ ਇੱਕ ਪੰਡਤ ਦੇ ਕੁੜੀ ਵੀ ਹੈਗੀ ਸੀ, ਊਂ ਵੀ ਗਰੀਬ ਸੀ ਘਰੋਂ। ਉਹਨੇ ਮਨ ਕੱਢਿਆ ਵੀ ਹੈ ਤਾਂ ਕੌਤਕ ਕੋਈ, ਦੇਖ ਲੈਂਦੇ ਆ, ਚੱਲ ਭਾਗ ਪੱਟਿਆ ਕਿ ਕੀ ਆ ਕੁੜੀ ਦੇ ਕਰਮ, ਜੇ ਤਾਂ ਲਿਖੇ ਵੀ ਇਹੋ ਜਿਹੇ ਹੋਏ ਤਾਂ ਐ ਮੰਨ ਲਾਂਗੇ ਵੀ ਗਰੀਬ ਘਰ ਜੰਮੀ ਤੀ, ਚਲੋ ਐ ਕੁੱਤੇ ਦੇ ਮਗਰ ਲਾਤੀ ਮੰਨ ਲਓ। ਖਬਰ ਹੈ ਕੋਈ ਕੌਤਕ ਮਹਾਰਾਜ ਕੋਈ ਕਿਹਾ ਜਾ ਕਰੇ, ਜਿਹੜਾ ਇਹ ਕੁੱਤੇ ਦੇ ਰੂਪ ਚ ਆਉਂਦਾ, ਕੋਈ ਤਕੜੀ ਹਸਤੀ ਵੀ ਹੋ ਸਕਦੀ ਹੈ। ਪੰਡਤ ਨੇ ਵਿਚਾਰ ਕਰਕੇ ਆਪਦੇ ਮਨ ਦੇ ਨਾਲ ਹਾਮੀ ਭਰ ਗਿਆ, ਕਹਿੰਦਾ ਵੀ ਮੈਂ ਰਾਇ ਕਰੂੰਗਾ ਜਾ ਕੇ, ਮੈਂ ਕਰ ਦੂੰ ਜੇ ਮੇਰਾ ਮਗਰੋਂ ਮੁੱਲਾ ਪਰਿਵਾਰ ਮੰਨ ਗਿਆ ਨਾ, ਪੁੱਛਾਂਗੇ ਭਲਾ। ਮੈਂ ਜਾ ਕੇ ਪੰਡਤ ਨੂੰ ਪੁੱਛੂੰ ਵੀ ਜੇ ਪੰਡਤ ਨੇ ਹਾਮੀ ਭਰਤੀ, ਚੱਲ ਮੈਂ ਕਰ ਦੂੰ। ਉਹ ਕਹਿੰਦਾ ਤੂੰ ਕਰ ਦੇ, ਅਸੀਂ ਕਿਹੜਾ ਬਰਾਤ ਲਿਆਉਣੀ ਹੈ, ਮੈਂ ਤਾਂ ਇਕੱਲਾ ਆਊਂ, ਤੂੰ ਫੇਰੇ ਕਰਦੀ, ਫੇਰੇ ਲੈ ਕੇ ਵਾਪਸ ਮੁੜ ਤੂੰ, ਤੂੰ ਮੇਰੇ ਮਗਰ ਤੁਰਿਆ ਆਈਂ, ਮੈਂ ਮੂਹਰੇ ਵਗੂੰ, ਜਿੱਥੇ ਮੈਂ ਦੀ ਮੈਂ ਉਤਰੂੰ ਉੱਥੋਂ ਦੀ ਜੇ ਕਿਤੇ ਮਿਲਣ ਵੀ ਆਉਣਾ ਹੋਇਆ ਕਦੇ ਉੱਥੋਂ ਦੀ ਜਿੱਥੋਂ ਦੀ ਮੈਂ ਜਾਊਂ ਤੂੰ ਨਿਗਾਹ ਰੱਖੀ, ਉੱਥੋਂ ਦੀ ਤੂੰ ਆ ਜੀਂ, ਕਿਤੇ ਦੇਖ ਵੀ ਆਈਂ। ਸਾਰੀਆਂ ਗੱਲਾਂ ਪੰਡਤ ਨੂੰ ਕਰਕੇ ਜਾਣੀ ਮਤਲਬ ਤੋਰਤਾ। ਪੰਡਤ ਨੇ ਜਾ ਕੇ ਘਰੇ ਵਿਚਾਰਾਂ ਕਰੀਆਂ ਬਈ ਉੱਥੇ ਇੱਕ ਕੁੱਤਾ ਆਉਂਦਾ, ਸਾਰੀ ਸੰਗਤ ਨੂੰ ਨਮਸਕਾਰ ਕਰਦਾ ਆ ਕੇ ਕਰਕੇ ਫਤਿਹ, ਹੱਥ ਜੋੜ ਕੇ ਫਤਿਹ ਬੁਲਾਉਂਦਾ, ਦੋ ਪੈਰਾਂ ਤੇ ਖੜ ਕੇ। ਜਿਹੜਾ ਏਡਾ ਸੂਝਵਾਨ ਹੈ ਵੀ ਉਹ ਕੁੱਤਾ ਤਾਂ ਨਹੀਂ ਹੋਣਾ ਚਾਹੀਦਾ। ਜਦੋਂ ਉਹਨੂੰ ਪੁੱਛਿਆ ਸੀ ਸਾਰਿਆਂ ਨੇ ਵੀ ਤੂੰ ਕਿਸ ਕਾਰਨ ਆਉਣਾ ਹੈ, ਉਹ ਕਹਿੰਦਾ ਵੀ ਮੈਂ ਇੱਥੋਂ ਮੰਦਿਰ ਚੋਂ ਆਹ ਝਾਕ ਰੱਖਦਾ ਵੀ ਮੈਨੂੰ ਜੇ ਕੋਈ ਕੁੜੀ ਦਾ ਸ਼ੱਕ ਕਰਦੇ ਵੀ ਜਾ ਕੇ ਉਹ ਵੀ ਆਹ ਵਿਚਾਰ ਤੇ ਆਉਣਾ। ਮੈਂ ਜਦ ਪੁੱਛਿਆ ਸੀ ਉਹਨੂੰ ਵੀ ਮੈਂ ਤਾਂ ਪੰਡਤ ਨੂੰ ਕਹਿੰਦਾ ਵੀ ਹਾਮੀ ਭਰਿਆ ਆ। ਉਹ ਕਹਿੰਦੀ ਤੈਂ ਵਧੀਆ ਤਾਂ ਨਹੀਂ ਕਰਿਆ, ਜੇ ਹੁਣ ਹਾਮੀ ਭਰਿਆ ਆ, ਚਲੋ ਜਿਹੇ ਜਿਹੇ ਕੁੜੀ ਦੇ ਕਰਮ ਨੇ ਹੁਣ ਉਹੇ ਜਿਹੇ ਸੋਚ ਲਾਂਗੇ, ਕੁੱਤਿਆਂ ਬਿੱਲਿਆਂ ਨੂੰ ਇਹਨਾਂ ਗੱਲਾਂ ਦਾ ਕੀ ਪਤਾ ਹੁੰਦਾ। ਚੱਲ ਕਹਿੰਦੀ ਫਿਰ ਦੇਖੀ ਜਾਊ ਜੋ ਕੁਦਰਤ ਨੂੰ ਭਾਵੇ, ਵੀ ਜੇ ਤੂੰ ਹਾਮੀ ਭਰਿਆ ਆ ਉਹਨੂੰ ਪੁੱਛ ਲਈ ਵੀ ਕਿਹੜੇ ਦਿਨ ਆਊ, ਬਰਾਤ ਵਾਂਗੂ ਵੀ ਜੇ ਵਿਆਹ ਕੇ ਲੈ ਕੇ ਜਾਣਾ, ਜਿਹੜਾ ਟਾਈਮ ਨਿਸ਼ਚਿਤ ਕਰ ਲਈ ਉਹਦੇ ਨਾਲ ਫਿਰ ਦੇਖ ਲਾਂਗੇ, ਕਰ ਲਾਂਗੇ ਤਿਆਰੀ। ਲਵੇ ਵਾਲੇ ਤਾਂ ਪੰਜ ਸੱਤ ਘਰ ਤਾਂ ਕੋਲੇ ਮਾੜਾ ਮੋਟਾ ਕਹਿਣਾ ਹੀ ਪਊ, ਤੇ ਵੀ ਹੁਣ ਬਾਹਰਲਾ ਇਕੱਠ ਆਪਾਂ ਨਹੀਂ ਕਰਾਂਗੇ, ਹੋਰ ਮਖੌਲ ਵੀ ਕਰਨਗੇ ਲੋਕ, ਅਗਲਾ ਕਹਿੰਦਾ ਕੁੱਤੇ ਨੂੰ ਵੀ ਕੁੜੀ ਵਿਆਹਤੀ।
ਵਿਚਾਰਾਂ ਕਰਕੇ ਉਹਦੇ ਨਾਲ ਟਾਈਮ ਨਿਯਤ ਕਰਤਾ ਵੀ ਫਲਾਨੇ ਦਿਨ ਆ ਜੀਂ। ਉਸ ਦਿਨ ਗੱਲ ਆਉਂਦਾ ਤਾਂ ਉਹ ਰੋਜ਼ ਹੀ ਸੀ ਮੰਦਿਰ 'ਚ ਤਾਂ, ਉਦੋਂ ਉਹ ਬਰਾਤ ਦੇ ਰੂਪ 'ਚ ਆਇਆ। ਆ ਕੇ ਘਰੇ ਉਹਦੇ ਨਾਲ ਫੇਰੇ ਕਰਤੇ ਪੰਡਤ ਨੇ, ਕੁੜੀ ਦੇ ਫੇਰੇ ਕਰੇ ਵੇ। ਚਲੋ ਮੂਹਰੇ ਤੁਰਿਆ ਗਿਆ ਪੰਡਤ ਤੇ ਕੁੜੀ ਮਗਰ ਤੁਰੇ ਗਏ। ਇੱਕ ਜੰਗਲ 'ਚ ਜਾ ਵੜੇ, ਗੂੜ੍ਹੇ ਜੰਗਲ 'ਚ। ਜੰਗਲ 'ਚ ਮੂਹਰੇ ਖੁੱਡ ਆਈ ਇੱਕ ਖੱਡ ਜੀ, ਉਹ ਉਹਦੇ ਵਿੱਚ ਦੀ ਉਤਰ ਗਿਆ, ਕੁੜੀ ਨੂੰ ਮਗਰ ਉਹਦੇ ਉਤਰਨਾ ਪੈ ਗਿਆ। ਚੱਲ ਪੰਡਤ ਉੱਥੋਂ ਕੁੜੀ ਦਾ ਸਿਰ ਪਲੋਸ ਕੇ ਮਗਰ ਮੁੜਿਆ। ਉਹਨਾਂ ਨੇ ਆਪਦਾ ਮੂਹਰੇ ਗੇਟ ਖੋਲ੍ਹਿਆ, ਗੇਟ ਖੋਲ੍ਹ ਕੇ ਪਤਾਲ ਦਾ ਰਾਜਾ ਸੀ ਉਹ, ਉਹ ਆਪਦੇ ਰਾਜ 'ਚ ਕੁੜੀ ਨੂੰ ਲੈ ਗਿਆ। ਚੱਲ ਪੰਡਤ ਮੁੜ ਆਇਆ, ਯਾਨੀ ਵਿਚਾਰਾਂ ਆਥਣੇ ਕਰੀਆਂ ਤੇ ਯਾਨੀ ਦੋਨੇ ਜੀ ਉਦਾਸ ਨੇ ਬਹੁਤ, ਵੀ ਪਤਾ ਨਹੀਂ ਕੀ ਕਾਰਨ ਬਣੂ। ਚਲੋ ਜੋ ਕੁਦਰਤ ਨੂੰ ਭਾਵੇ, ਵਿਆਹ ਤਾਂ ਦਿੱਤੀ ਕੁੜੀ, ਚਲੋ ਗਰੀਬ ਤੇ ਆਪਾਂ ਵੀ ਗਰੀਬ ਮੰਨ ਕੇ ਚਲੋ ਦੇਖਾਂਗੇ ਜਿਹੇ ਜਿਹੇ ਹੁਣ ਕੁੜੀ ਦੇ ਕਰਮ ਨੇ। ਯਾਨੀ ਨੀਂਦ ਦੋਨਾਂ ਜੀਆਂ ਨੂੰ ਹੀ ਘੱਟ ਆਈ ਰਾਤ ਨੂੰ, ਸੋਚਾਂ 'ਚ ਪੈ ਗਏ, ਵਿਆਹ ਤਾਂ ਦਿੱਤੀ ਕੁੜੀ। ਚੱਲ ਦਿਨ ਲੰਘਦੇ ਗਏ, ਟਾਈਮ ਆਇਆ ਮੂਹਰੇ, ਜਿਵੇਂ ਹੁਣ ਵਰਤਾਂ ਦਾ ਕਹਿੰਦੇ ਜਾਂ ਤੀਆਂ ਦਾ ਆਉਂਦਾ ਤੇ ਸੰਧਾਰਾ ਵੀ ਦੇਣ ਵੀ, ਚੱਲ ਕਹਿੰਦੀ ਦੇ ਆ ਆ ਮੱਠੀਆਂ ਮੁੱਠੀਆਂ ਪਕਾ ਦਿੰਦੇ ਆ, ਕੁਛ ਬਿਸਕੁਟ ਲੈ ਜੀਂ, ਡੱਬਾ ਲੱਡੂਆਂ ਦਾ ਲੈ ਜੀਂ, ਨਾਲੇ ਮਿਲਿਆ ਹੀ ਜੇ ਹੋਈ ਫੜਾਇਆ ਹੀ, ਚੱਲ ਨਹੀਂ ਸਬਰ ਕਰ ਲਾਂਗੇ, ਜਾ ਤਾਂ ਆ ਨਾ। ਪੰਡਤਨੀ ਨੇ ਸੰਧਾਰੇ ਦੇ ਰੂਪ ਚ ਚੱਲ ਸਾਦੇ ਬਾਦੇ ਜਿਹੇ ਜਿਹੇ ਕੱਪੜੇ ਜੇ ਸੀ ਉਹੇ ਜਿਹੇ ਪਾਤੇ ਝੋਲੇ ਚ ਪਾ ਕੇ ਸੰਧਾਰਾ ਦੇਣ ਪੰਡਤ ਤੋਰਤਾ। ਜਿਹੜੀ ਖੱਡ ਤੋਂ ਵਾਪਸ ਮੁੜਿਆ ਸੀ ਪੰਡਤ, ਉੱਥੇ ਜਦੋਂ ਗਿਆ, ਉੱਥੋਂ ਉਤਰਿਆ ਥੱਲੇ, ਉਤਰਦਾ ਤੁਰਿਆ ਗਿਆ, ਮੂਹਰੇ ਗੇਟ ਆਇਆ ਬੜਾ ਸੁੰਦਰ। ਉਹ ਗੇਟ ਜਦੋਂ ਖੋਲ੍ਹਿਆ, ਗਾਹਾਂ ਸੰਤਰੀ ਖੜਾ। ਹੁਣ ਉਹ ਦੇਖ ਕੇ ਉਤਲੇ ਬੰਦਿਆਂ ਨੂੰ, ਯਾਨੀ ਮਤਲਬ ਥੱਲੇ ਵਾਲਿਆਂ ਦਾ ਤੇ ਉਤਲਿਆਂ ਦਾ ਫਰਕ ਆ, ਪਤਾਲ ਵਾਲਿਆਂ ਦਾ, ਤਾਂ ਉਹ ਕਹਿੰਦਾ ਵੀ ਤੂੰ ਕੌਣ ਹੈ? ਉਹ ਕਹਿੰਦਾ ਵੀ ਜਿਹੜਾ ਕੁੱਤੇ ਦੇ ਰੂਪ ਦੇ ਵਿੱਚ ਤਾਹਾਂ ਜਾਂਦਾ ਸੀ ਉਹਦਾ ਸਹੁਰਾ ਮੈਂ, ਉਹਨੂੰ ਮੈਂ ਕੁੜੀ ਵਿਆਹੀ ਆ ਆਪਦੀ। ਸੋਚਾਂ 'ਚ ਪੈ ਗਿਆ ਉਹ ਵੀ ਵੀ ਇਹ ਇਹ ਰਾਜੇ ਨੇ ਇਹਦਾ ਸ਼ੱਕ ਕਿਵੇਂ ਲੈ ਲਿਆ ਗਰੀਬ ਘਰ ਦਾ, ਏਡੇ ਗਰੀਬ ਦਾ, ਇਹ ਰਾਜਾ ਹੈ ਪਤਾਲ ਦਾ। ਚੱਲ ਗਾਹਾਂ ਕਹਿੰਦਾ ਲੈਨੇ ਆ ਪਤਾ। ਗਾਹਾਂ ਨਾਲ ਲੈ ਗਿਆ ਤੇ ਮੂਹਰੇ ਜਦੋਂ ਜਾ ਕੇ ਦੇਖਿਆ, ਉਹ ਗਸ਼ਤ ਕਰਕੇ ਜਾ ਕੇ ਹੰਸੀ ਤੇ ਚੜਿਆ ਵਾ।
ਗਸ਼ਤ ਕਰਕੇ ਮੁੜਿਆ ਸੀ, ਉਦੋਂ ਨੂੰ ਉਹ ਵੀ ਆ ਗਿਆ। ਜਦੋਂ ਉਹਨੇ ਦੇਖਿਆ ਵੀ ਇਹ ਤਾਂ ਮੇਰਾ ਸਹੁਰਾ ਸਾਹਿਬ ਆ ਰਹੇ ਨੇ, ਹਾਥੀ ਤੋਂ ਉਤਰਿਆ, ਉਤਰ ਕੇ ਉਹਦੇ ਚਰਨੀ ਹੱਥ ਲਾਏ, ਚਰਨੀ ਹੱਥ ਲਾ ਕੇ ਸੁੱਖ ਸ਼ਾਂਤ ਪੁੱਛੀ ਤੇ ਉਹ ਝਾਕਦਾ ਬੈਠਾ ਬਈ ਉਦੋਂ ਤਾਂ ਕੁੱਤਾ ਸੀ, ਇਹ ਕੌਣ ਹੋਇਆ? ਉਹਨੂੰ ਕਹਿੰਦਾ ਤੂੰ ਕੌਣ ਹੈ? ਕਹਿੰਦਾ ਮੈਨੂੰ ਤੈਂ ਨਹੀਂ ਸਿਆਣਿਆ, ਉਦੋਂ ਤਾਂ ਮੈਂ ਕੁੱਤੇ ਦੇ ਰੂਪ 'ਚ ਸੀ, ਮੈਂ ਜਮਾਈ ਹਾਂ ਤੇਰਾ, ਮੈਂ ਰਾਜਾ ਪਤਾਲ ਦਾ, ਉੱਥੇ ਕੁੱਤੇ ਦੇ ਰੂਪ 'ਚ ਜਾਂਦਾ ਸੀ ਮੈਂ ਤੁਹਾਡੇ ਕੋਲੇ। ਬੜਾ ਖੁਸ਼ ਹੋਇਆ। ਸਾਰੀ ਨਾਲ ਜਿਹੜੀ ਹੋਰ ਨਾਲ ਸੈਨਿਕ ਤੇ ਉਹਨਾਂ ਨੇ ਬੜਾ ਸਤਿਕਾਰ ਕਰਿਆ ਵੀ ਆਪਣੇ ਰਾਜਾ ਸਾਹਿਬ ਦੇ ਸਹੁਰੇ ਸਾਹਿਬ ਆਏ ਨੇ। ਜਦ ਨਾਲ ਲਿਜਾ ਕੇ ਕੁੜੀ ਨੂੰ ਮਿਲੇ, ਜਾ ਕੇ ਮਿਲ ਗਿਆ ਰਿਹਾ। ਜਾਂਦਾ ਗਸ਼ਤ ਜਾਂਦਾ ਰਾਜਾ ਕੁੜੀ ਨੂੰ ਛੱਤਾਂ ਕਮਰਿਆਂ ਦੀਆਂ ਕੁੰਜੀਆਂ ਫੜਾ ਗਿਆ। ਕਹਿੰਦਾ ਵੀ ਛੇ ਕਮਰਿਆਂ ਦੇ ਦਰਸ਼ਨ ਕਰਾ ਦੀ, ਸੱਤਵੇਂ ਦੇ ਨਾਲ ਦਿਖਾਈ ਉਹਨੂੰ, ਆ ਜਿਹੋ ਜਿਹਾ ਕੁਛ ਆਪਣੇ ਕੋਲੇ ਹੈਗਾ ਸਾਰਾ ਕੁਝ ਦਿਖਾ ਦੀ, ਉਹਦਾ ਚਿੱਤ ਟਿਕ ਜੇ ਵੀ ਹਾਂ ਵਾਕਈ ਸਹੀ ਇਹਨਾਂ ਦੇ ਕੋਲੇ ਰਾਜੇ ਨੇ ਲਾ ਮੋਹਰਾਂ ਤੋਂ ਤੇ ਜਾਣੀ ਹੀਰੇ ਮੋਤੀ ਕੁੱਲ ਚੀਜ਼ ਇਹਨਾਂ ਕੋਲੇ ਹੈਗਾ ਰਾਜਿਆਂ ਵਾਲਾ ਸਮਾਨ, ਵੀ ਸਾਰੇ ਬੈਠਕਾਂ ਖੋਲ ਕੇ ਦਰਸ਼ਨ ਕਰਾ ਦੀ। ਮੈਂ ਜਾਨਾ ਗਸ਼ਤ, ਆਪ ਗਸ਼ਤ ਵਗ ਗਿਆ, ਕੁੰਜੀਆਂ ਕੁੜੀ ਨੂੰ ਫੜਾ ਗਿਆ। ਜਦੋਂ ਪੰਡਤ ਜਾਇਆ ਕਰੇ, ਪਹਿਲੇ ਜਿਹੜੇ ਕਮਰੇ ਕੁੰਜੀਆਂ ਖੋਲ ਖੋਲਿਆ ਕਰਨ, ਉਸੇ ਤੋਂ ਹੀ ਇੱਕ ਮੁੱਠੀ ਲਿਫਾਫੇ 'ਚ ਪਾ ਕੇ ਝੋਲੇ 'ਚ ਪਾ ਲਿਆ ਕਰੇ। ਕਿਉਂ ਗਰੀਬ ਤੀ ਪੰਡਤ, ਹੀਰਿਆਂ ਤੋਂ ਲਾ ਕੇ ਮੋਤੀਆਂ ਤੋਂ ਕੁੱਲ ਚੀਜ਼ ਸੱਤਾਂ ਕਮਰਿਆਂ ਦੇ ਵਿੱਚ ਸੱਤ ਭੱਤੇ ਹੀ ਯਾਨੀ ਮਤਲਬ ਚੀਜ਼ਾਂ ਪਈਆਂ ਸੀ, ਮਾਇਆ ਪਈ ਤੀ ਸਾਰੀ। ਕਿਸੇ 'ਚ ਸੋਨੇ ਦੇ ਦੀਆਂ ਮੋਹਰਾਂ ਨੇ, ਕਿਸੇ 'ਚ ਚਾਂਦੀ ਦੇ ਰੁਪਈਏ ਨੇ, ਕਿਤੇ ਹੀਰੇ ਨੇ, ਕਿਤੇ ਮੋਤੀ ਨੇ। ਸੱਤਾਂ ਕਮਰਿਆਂ ਦੇ ਵਿੱਚੋਂ ਸੱਤ ਮੁੱਠੀਆਂ ਪਾ ਕੇ ਉਹ ਅੱਡੋ ਅੱਡੀ ਲਿਫਾਫਿਆਂ ਦੇ ਵਿੱਚ ਝੋਲੇ 'ਚ ਪਾਉਂਦਾ ਗਿਆ। ਛੀਆਂ ਦੇ ਪਾ ਲਏ ਜਦੋਂ ਸੱਤਵਾਂ ਨੂੰ ਕਹਿੰਦੇ ਭਾਈ ਬਾਪੂ ਜੀ ਇਹ ਤਾਂ ਖੋਲਣ ਦਾ ਹੁਕਮ ਨਹੀਂ ਆਪਾਂ ਨੂੰ ਵੀ ਛੀ ਦੇ ਦਰਸ਼ਨ ਕਰਾਈ। ਉਹ ਕਹਿੰਦਾ ਦੇਖ ਤਾਂ ਲਓ ਭਾਈ, ਆਪਾਂ ਕਿਹੜਾ ਚੱਕਣਾ ਇਹ ਚੋਂ ਕੁਛ, ਦੇਖਣ ਦਾ ਤਾਂ ਕੀ ਡਰ ਹੈ, ਚੱਲ ਆਪਾਂ ਦੇਖ ਕੇ ਮੁੜ ਆਵਾਂਗੇ। ਚਲੋ ਪਿਓ ਦੇ ਕਹਿਣ ਤੋਂ ਸੱਤਵਾਂ ਵੀ ਉਹਨੇ ਖੋਲਤਾ। ਉਹਦੇ ਵਿੱਚ ਮੂਹਰੇ ਚੰਦਰੀ ਜੀ ਟਾਕੀ ਜੀ ਲੱਗੀ ਵੀ, ਜਦੋਂ ਟਾਕੀ ਲਾ ਕੇ ਗਾਹਾਂ ਮੂਹਰੇ ਖੇਲਿਆ ਤੇ ਦੇਖਿਆ ਉਹ ਮੁਰਦ ਘਾਟ ਗਹਿਣ ਜਾਂ ਬੰਦਿਆਂ ਦਾ ਮਾਸ ਖਾਈ ਜਾਣ, ਕੁੱਤੇ ਖਾਈ ਜਾਣ, ਵੱਡੋ ਵੱਡੀ ਜਿਹੋ ਜਿਹਾ ਕਿਸੇ ਦਾ ਕਰਮ ਕਰਿਆ ਵਾ ਤੇ ਉਹੋ ਜਿਹਾ। ਉਹ ਸੰਤਰੀ ਨੂੰ ਪੁੱਛਿਆ ਵੀ ਇਹ ਕਾਰਨ ਕੀ ਹੈ? ਉਹ ਕਹਿੰਦਾ ਜਿਹੜਾ ਕੋਈ ਕੁੜੀ ਦਾ ਧਨ ਲੈ ਕੇ ਮੁੱਕਰਦਾ ਜਾਂ ਕੁੜੀ ਦੇ ਪੈਸੇ ਲੈਂਦਾ, ਉਹਦਾ ਤਾਂ ਐਂ ਮਾਸ ਖਾਧਾ ਜਾਂਦਾ, ਜਿਹੜਾ ਲੈ ਕੇ ਮੁੱਕਰ ਜਾਂਦਾ ਉਹਦੇ ਐਂ ਗੰਝਾਂ ਮਾਸ ਖਾਂਦੀਆਂ ਨੇ, ਜਿਹੜਾ ਲੋਕਾਂ ਦੇ ਦੱਬਦਾ ਉਹਦੇ ਐਂ ਕੁੱਤੇ ਮਾਸ ਖਾਂਦੇ ਨੇ। ਇਹ ਇੱਥੇ ਲੇਖੇ ਪੁੱਤੇ ਪੱਤੇ ਇੱਥੇ ਹੁੰਦੇ ਨੇ, ਆ ਕੇ ਜਿਹੇ ਜਿਹਾ ਮੂਹਰੇ ਕਰਮ ਕਰਦਾ ਉਹਦੇ ਨਾਲ ਇਹੋ ਜਿਹਾ ਇੱਥੇ ਆ ਵਰਤਦਾ।
ਬਾਹਮਣ ਡਰ ਗਿਆ ਵੀ ਆਪਾਂ ਤਾਂ ਕੁੜੀ ਦੇ ਕਿੰਨੇ ਸਾਰੇ ਕਮਰਿਆਂ ਦੇ ਵਿੱਚੋਂ ਚੱਕ ਲਏ, ਲਿਫਾਫਿਆਂ 'ਚ ਪਾ ਲਏ ਪੈਸੇ। ਕੁੜੀ ਨੂੰ ਕਹਿੰਦਾ, ਭਾਈ ਜਿਵੇਂ ਜਿਵੇਂ ਆਪਾਂ ਆਏ ਆ ਉਵੇਂ ਉਵੇਂ ਕਮਰਿਆਂ 'ਚ ਦੀ ਮੁੜ। ਉਹ ਕਹਿੰਦੀ ਉਵੇਂ ਮੁੜ ਚੱਲਦੇ ਆ। ਉਹਨੂੰ ਰਾਤ ਦਾ ਜਿੰਦਾ ਲਾਇਆ, ਦੂਜੇ ਦੇ ਜਿਵੇਂ ਜਿਵੇਂ ਧਰੇ ਤੇ ਸਾਰੇ ਚੱਕੇ ਤੇ ਉਵੇਂ ਜਿਵੇਂ ਧਰਦਾ ਤੁਰਿਆ ਆ, ਯਾਨੀ ਛੀਆਂ ਕਮਰਿਆਂ 'ਚ ਝੋਲਾ ਵਿਹਲਾ ਕਰਤਾ। ਵਿਹਲਾ ਕਰਕੇ ਦੋ ਦਿਨ ਰਿਹਾ, ਦੋ ਦਿਨ ਰਹਿ ਕੇ ਚੱਲ ਕੁੜੀ ਨੂੰ ਕਹਿੰਦਾ, ਭਾਈ ਹੁਣ ਮੈਂ ਜਾਨਾ। ਕਹਿੰਦੀ ਜਾ। ਉਹਨੇ ਵਿਦਾ ਕਰਤਾ। ਇੱਕ ਗੇਟ ਤੀ ਜਿੱਥੇ ਉੱਥੇ ਆਉਂਦਾ ਤੀ ਬਾਹਰ ਨੂੰ, ਉਹ ਗੇਟ ਤੋਂ ਬਾਹਰ ਬੇਰੀ ਸੀ, ਬੇਰੀ ਦੇ ਬੇਰ ਭਲਾ ਵਧੀਆ, ਮਿੱਠੇ ਵੀ ਬੜੇ। ਪੰਡਤ ਦਾ ਜੀ ਕਰਿਆ ਵੀ ਇੱਥੋਂ ਝੋਲਾ ਭਰ ਲਈ ਇਹਨਾਂ ਬੇਰਾਂ ਦਾ, ਨਾਲੇ ਖਾਈ ਗਿਆ ਤੇ ਨਾਲੇ ਝੋਲਾ ਭਰ ਲਿਆ ਉੱਥੋਂ ਬੇਰਾਂ ਦਾ, ਉਹ ਗੇਟ ਤੋਂ ਬਾਹਰਲੀ ਬੇਰੀ ਦਾ। ਉਹ ਬੇਰੀ ਦੇ ਬੇਰ ਲਿਆ ਕੇ ਕੀਲੇ ਟੰਗ ਤੇ ਆਥ- ਆਉਂਦੇ ਨੂੰ ਆਥਣ ਹੋ ਗਿਆ ਸੀ, ਹਨੇਰਾ ਹੋ ਚੱਲਿਆ ਸੀ। ਜਦੋਂ ਕੁੜੀ ਉਹਨੇ ਪੁੱਛਿਆ ਆਪਦੇ ਘਰ ਵਾਲੀ ਨੇ ਵੀ ਕੁੜੀ ਨੇ ਕੁਛ ਦਿੱਤਾ ਨਹੀਂ ਕੁਛ ਉੱਥੋਂ ਮਾੜਾ ਮੋਟਾ ਕੋਈ ਸਤਿਕਾਰ ਵਜੋਂ? ਕਹਿੰਦਾ ਵੀ ਉੱਥੋਂ ਤਾਂ ਖਾਣਾ ਮਨੇ ਤੀ ਕੁੜੀ ਦਾ, ਵੀ ਐਂ ਕਰਕੇ ਮੈਨੂੰ ਭਰਮ ਪੈ ਗਿਆ, ਦਿਖਾਇਆ ਤੀ ਸਭ ਕੁਛ, ਮੈਂ ਦੇਖ ਕੇ ਆਇਆ, ਸਾਰੀਆਂ ਗੱਲਾਂ ਦੱਸੀਆਂ ਉਹ ਵੀ ਆਹ ਕੁਛ ਬਣਿਆ, ਚੱਕ ਵੀ ਲਿਆ ਤੀ ਮੈਂ ਉਵੇਂ ਢੇਰੀ ਕਰਿਆ ਵੀ ਕੁੜੀ ਦਾ ਤਾਂ ਖਾਣਾ ਐਡਾ ਮਾੜਾ ਵੀ ਉੱਥੇ ਮੁਰਦੇ ਮਾ ਦਾ ਮਾਸ ਕੁੱਤੇ ਗੰਝਾਂ ਖਾਂਦੀਆਂ ਨੇ, ਜਿਹੜਾ ਕੋਈ ਇਹੋ ਜਿਹਾ ਕੁਛ ਕਰਦਾ ਹੈ। ਮੈਂ ਕੁੜੀ ਦਾ ਕੁਛ ਨਹੀਂ ਲਿਆਇਆ, ਆਹ ਗੇਟ ਤੇ ਬੇਰੀ ਖੜੀ ਤੀ, ਉਹਦੇ ਬੇਰ ਲਿਆਇਆ, ਬੜਾ ਵਧੀਆ ਨੇ। ਜਦੋਂ ਬੇਰ ਦੇਖੇ, ਉਹਦੇ ਲੈ ਹੀਰੇ ਮੋਤੀ, ਉਹ ਦੇ ਲੈ ਹੀਰੇ ਬਣੇ ਪਏ ਸਾਰੇ। ਚੱਲ ਉਹਦਾ ਟਾਈਮ ਉਹਨਾਂ ਹੀਰਿਆਂ ਦੇ ਨਾਲ ਵਧੀਆ ਯੱਕਾ ਰੁੜ ਪਿਆ ਪੰਡਤ ਦਾ, ਗਰੀਬ ਪੰਡਤ ਸੀ। ਜਦੋਂ ਉਹ ਆ ਕੇ ਉਦੋਂ ਦੱਸਿਆ ਉਹਨੂੰ ਵੀ ਉਹ ਕੁੜੀ ਤਾਂ ਪਤਾਲ ਦਾ ਰਾਜਾ ਸੀ, ਉਹ ਤਾਂ ਇੱਥੇ ਕੁੱਤੇ ਦੇ ਰੂਪ ਚ ਆਉਂਦਾ ਸੀ, ਉਹ ਤਾਂ ਹਾਥੀ ਤੇ ਗੇੜਾ ਦਿੰਦਾ ਸਾਰੇ, ਉਹ ਤਾਂ ਕੁੜੀ ਰਾਜ ਕਰਦੀ ਹੈ, ਆਪਣੀ ਰਾਣੀ ਹੈ ਪਤ- ਪਤਾਲ ਦੀ। ਜਦੋਂ ਐ ਪੰਡਤ ਨੂੰ ਦੱਸਿਆ, ਪੰਡਤ ਨੇ ਬੜੀ ਖੁਸ਼ ਹੋਈ ਵੀ ਬਹੁਤ ਚੰਗੀ ਹੈ। ਕਹਿੰਦੀ ਕੁੜੀ ਨੇ ਤਾਂ ਕੁੜੀ ਸੀਸਾਂ ਦਿੰਦੀ ਹੈ, ਕਹਿੰਦੀ ਤੁਸੀਂ ਤਾਂ ਮੈਨੂੰ ਸੁਰਗ ਚ ਵਾੜਤਾ, ਨਹੀਂ ਖਮਨੀ ਕਹੇ ਜਾ ਪੰਡਤ ਮਿਲਦਾ, ਕਹੇ ਜਾ ਨਾ ਮਿਲਦਾ। ਆਹ ਤਾਂ ਤੁਸੀਂ ਚਾਹੇ ਕੁੱਤੇ ਦੇ ਰੂਪ ਚ ਗਏ ਨੂੰ ਚੱਲ ਦਿਲ ਕੱਢ ਕੇ ਕਰ ਲਿਆ ਕੰਮ, ਆਹ ਤਾਂ ਬਹੁਤ ਮੈਂ ਸੌਖੀ ਆ। ਉਹ ਭਾਈ ਇੰਨੀ ਸੌਖੀ ਹੋਈ ਵੀ ਦੇਖ ਕੇ ਦੋਨੇ ਜੀ ਪੰਡਤ ਤੇ ਪੰਡਤਨੀ ਬੜੇ ਖੁਸ਼ ਹੋ ਕੇ ਰਹਿਣ ਲੱਗੇ। ਇਹ ਦੋਸਤੋ ਸਟੋਰੀ ਦਾ ਇੱਥੇ ਹੀ ਐਂਡ ਆ ਗਿਆ ਤੇ ਇੱਥੇ ਹੀ ਖਤਮ ਹੁੰਦੀ ਹੈ।
Yeah.